ਮਾਝ ਮਹਿਲਾ ਪੰਜਵਾਂ। ਅਨਹਦ ਵਾਜੇ ਸਹਿਜ ਸੁਹੇਲਾ, ਸ਼ਬਦ ਆਨੰਦ ਕਰੇ ਸਦ ਕੇਲਾ। ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਫਿਰ ਘਿਰ ਆਪਣੇ ਗ੍ਰਹਿ ਮੈਂ ਆਇਆ, ਜੋ ਲੋੜੀਂਦਾ ਸੋਈ ਪਾਇਆ। ਤ੍ਰਿਪਤ ਅਘਾਏ ਰਿਹਾ ਹੈ ਸੰਤੋ, ਗੁਰ ਅਨੁਭਉ ਪੁਰਖ ਦਿਖਾਰਿਆ ਜੀਉ। ਆਪੇ ਰਾਜਨ ਆਪੇ ਲੋਗਾ, ਆਪ ਨਿਰਵਾਣੀ ਆਪੇ ਭੋਗਾ। ਆਪੇ ਤਖਤ ਬਹੇ ਸਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜਿਹਾ ਡਿਠਾ ਮੈਂ ਤੇਹੋ ਕਿਹਾ, ਤਿਸ ਰਸ ਆਇਆ ਜਿਨ ਭੇਦ ਲਿਆ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ। ਜਿਹਾ ਡਿਠਾ ਮੈਂ ਤੇਹੋ ਕਿਹਾ, ਤਿਸ ਰਸ ਆਇਆ ਜਿਨ ਭੇਦ ਲਿਆ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 97 ਦੇ ਉੱਪਰ ਅੰਕਿਤ ਹੈ। ਇਹ ਸ਼ਬਦ ਦੇ ਉਚਾਰਨ ਕਰਤਾ ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਹਨ। ਸਾਹਿਬ ਸਾਡੇ ਤੇ ਕਿਰਪਾ ਕਰ ਰਹੇ, ਆਓ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਅਨਹਦ ਵਾਜੇ ਸਹਿਜ ਸੁਹੇਲਾ, ਸ਼ਬਦ ਆਨੰਦ ਕਰੇ ਸਦ ਕੇਲਾ। ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਅਨਹਦ ਇੱਕ ਰਸ, ਜਿਹਦੀ ਕੋਈ ਹੱਦ ਨਹੀਂ ਹੈ। ਕਹਿੰਦੇ ਜਿੱਦਣ ਅਸੀਂ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨਾਲ ਜੁੜਦੇ ਹਾਂ, ਸਾਡੇ ਅੰਦਰ ਇੱਕ ਰਸ ਬਾਜੇ ਵੱਜਦੇ ਹਨ। ਭਾਵ ਸਾਡਾ ਜਿਹੜਾ ਜੀਵਨ ਹੈ, ਉਹ ਪਰਮੇਸ਼ਰ ਦੇ ਪਿਆਰ ਦੇ ਵਿੱਚ ਆ ਜਾਂਦਾ ਹੈ, ਸਹਿਜ ਆਤਮਿਕ ਅਡੋਲਤਾ ਵਿੱਚ ਆ ਜਾਂਦਾ ਹੈ। ਸੁਹੇਲੇ ਦਾ ਅਰਥ ਹੁੰਦਾ ਹੈ ਸੁਖੀ ਹੋ ਜਾਂਦਾ ਹੈ। ਅਨਹਦ ਬਾਜੈ ਸ਼ਬਦ ਸਹਿਜ ਸੁਹੇਲਾ। ਪਰ ਨਾਲ ਇਹ ਵੀ ਸਤਿਗੁਰੂ ਦੱਸਦੇ ਪ੍ਰਾਪਤੀ ਹੁੰਦੀ ਕਿੱਦਾਂ? ਸ਼ਬਦ ਆਨੰਦ ਕਰੇ ਸਦ ਕੇਲਾ। ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਸ਼ਬਦ ਦੇ ਰਾਹੀਂ, ਸ਼ਬਦ ਵਿੱਚ ਜੁੜ ਕੇ, ਜੋ ਸਤਿਗੁਰੂ ਦੀ ਬਾਣੀ ਕਹਿੰਦੀ ਹੈ। ਕਿਉਂਕਿ ਜਿੱਦਣ ਅਸੀਂ ਆਪੇ ਆਪ ਨੂੰ ਸਵਾਰਨਾ ਹੈ ਤੇ ਉਹਦੇ ਵਾਸਤੇ ਕੁਝ ਤਾਂ ਛੱਡਣਾ ਪਏਗਾ। ਜੇ ਆਪਾਂ ਨਵੇਂ ਕੱਪੜੇ ਪਾਉਣੇ ਆ ਤਾਂ ਪੁਰਾਣੇ ਤਾਂ ਲਾਹੁਣੇ ਪੈਣੇ ਆ। ਜੇ ਅਸੀਂ ਆਨੰਦ ਚਾਹੁੰਦੇ ਹਾਂ ਤੇ ਸਾਨੂੰ ਵਿਕਾਰ ਛੱਡਣੇ ਪੈਣਗੇ। ਔਗਣ ਖਤਮ ਹੋਣਗੇ ਤਾਂ ਹੀ ਤਾਂ ਗੁਣ ਆਉਣਗੇ। ਹਨੇਰਾ ਖਤਮ ਹੋਏਗਾ, ਪ੍ਰਕਾਸ਼ ਆਏਗਾ। ਉਹਦੇ ਵਾਸਤੇ ਸਾਨੂੰ ਤਿਆਗਣਾ ਪਏਗਾ। ਤੇ ਤਾਂ ਆਪਾਂ ਸੋਚਦੇ ਹਾਂ ਵੀ ਚਲੋ ਦੋਨੇ ਕੰਮ ਹੋਈ ਜਾਣ, ਪਰ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ। ਇਸੇ ਕਰਕੇ ਬਾਣੀ ਵਿੱਚ ਪੰਕਤੀ ਆਉਂਦੀ ਹੈ, ਸੰਸਾਰੀਆਂ ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਾਵ ਉਹਨਾਂ ਦੀ ਨਹੀਂ ਹੋਣਾ, ਕਿਉਂਕਿ ਸੁਭਾਅ ਉਹਨਾਂ ਦਾ ਅਲੱਗ ਹੁੰਦਾ। ਅਸੀਂ ਜਿੱਧਰ ਨੂੰ ਜਾਂਦੇ ਉੱਧਰ ਦੇ ਹੋ ਜਾਂਦੇ ਹਾਂ। ਤੇ ਸਤਿਗੁਰੂ ਸਾਡਾ ਜੀਵਨ ਘੜਨਾ ਚਾਹੁੰਦੇ ਆ। ਭਾਈ ਕਹਿੰਦੇ ਔਗਣ ਛੋੜ ਗੁਣਾ ਕੋ ਧਾਵੋ, ਗੁਣਾ ਵਾਸਤੇ ਦੌੜੋ, ਨਹੀਂ ਤਾਂ ਫਿਰ ਕਰ ਅਵਗਣ ਪਛਤਾਹੀ ਜੀਉ, ਫਿਰ ਔਗਣ ਕਰਕੇ ਪਛਤਾਉਣਾ ਪੈਂਦਾ। ਅਨਹਦ ਵਾਜੇ ਸਹਿਜ ਸੁਹੇਲਾ। ਪਰ ਇਹ ਪ੍ਰਾਪਤੀ ਕਿੱਦਾਂ ਹੁੰਦੀ ਹੈ? ਸ਼ਬਦ, ਸ਼ਬਦ ਦੇ ਵਿੱਚ ਜੁੜ ਕੇ। ਆਨੰਦ ਕਰੇ ਸਦ ਕੇਲਾ। ਕੇਲਾ ਮਤਲਬ ਖੇਲ, ਮਤਲਬ ਖੁਸ਼ੀ, ਖੇੜਾ। ਜੀਵਨ ਦੇ ਵਿੱਚ ਜਦੋਂ ਅਸੀਂ ਸ਼ਬਦ ਨਾਲ ਜੁੜਦੇ ਹਾਂ, ਉਹਦੇ ਹੁਕਮ ਦੇ ਵਿੱਚ ਆਉਂਦੇ ਹਾਂ, ਸ਼ਬਦ ਆਨੰਦ ਕਰੇ ਸਦ ਕੇਲਾ। ਸਹਿਜ ਗੁਫਾ ਮੈਂ ਤਾੜੀ ਲਾਈ, ਜਿੱਦਾਂ ਕੋਈ ਲੋਕੀ ਗੁਫਾ ਵਿੱਚ ਬਹਿ ਜਾਂਦੇ ਸੀ ਨਾ ਜਾ ਕੇ, ਵੀ ਆਵਾਜ਼ ਹੀ ਨਹੀਂ ਆਉਣੀ ਚਾਹੀਦੀ, ਵੀ ਟਿਕਾਓ ਬਣ ਜਾਏਗਾ, ਧਿਆਨ ਲੱਗੇਗਾ। ਸਤਿਗੁਰੂ ਕਹਿੰਦੇ ਸਹਿਜ ਗੁਫਾ ਮੈਂ ਤਾੜੀ ਲਾਈ। ਇੱਦਾਂ ਦਾ ਕਹਿੰਦੇ ਜੀਵਨ ਬਣ ਜਾਏ ਜਿਹਦੇ ਵਿੱਚ ਫੁਰਨੇ ਕੋਈ ਨਾ ਹੋਣ। ਜਿੱਦਾਂ ਆਪਾਂ ਬੈਠੇ ਹਾਂ ਨਾ ਤੇ ਆਪਣੇ ਅੰਦਰ ਕਿੰਨੇ ਫੁਰਨੇ ਚੱਲਦੇ ਆ। ਗੁਰੂ ਸਾਹਿਬ ਕਹਿੰਦੇ ਜਿੱਦਣ ਅਸੀਂ ਉਹਦੇ ਸ਼ਬਦ ਨਾਲ ਜੁੜਾਂਗੇ ਤਾਂ ਤੁਹਾਨੂੰ ਕਿਤੇ ਕਿਸੇ ਪਹਾੜਾਂ ਦੀ ਗੁਫਾ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਆਤਮਿਕ ਅਡੋਲਤਾ ਦੇ ਵਿੱਚ ਆ ਸਹਿਜ ਗੁਫਾ ਮੈਂ ਤਾੜੀ ਲਾਈ। ਤਾੜੀ ਦਾ ਅਰਥ ਹੁੰਦਾ ਹੈ ਕਿ ਸਮਾਧੀ ਲਾ ਲਈ, ਉੱਥੇ ਧਿਆਨ ਲਾਇਆ, ਉੱਥੇ ਕੋਈ ਫੁਰਨੇ ਨਹੀਂ ਹਨ। ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਉਹ ਆਸਣ ਪ੍ਰਾਪਤ ਹੋ ਗਿਆ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਪਰਮੇਸ਼ਰ ਨੇ ਜਿੱਥੇ ਕਿਰਪਾ ਕੀਤੀ, ਭਾਵ ਉੱਚੀ ਆਤਮਿਕ ਅਵਸਥਾ ਮਿਲ ਗਈ। ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ। ਆਪਾਂ ਪੰਜਾਬੀ ਵਿੱਚ ਲੋਭ ਲਫ਼ਜ਼ ਪੜ੍ਹਦੇ ਹਾਂ, ਕਹਿੰਦੇ ਘਿੜ ਮੁੜ ਕੇ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ, ਇੱਥੇ ਵੀ ਸ਼ਬਦ ਵਰਤਿਆ, ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ। ਜਦੋਂ ਸਮਝ ਆਈ ਨਾ, ਬਾਹਰ ਦੌੜਨਾ ਬੰਦ ਹੋ ਗਿਆ। ਕਦੋਂ ਸਮਝ ਆਈ? ਜਦੋਂ ਸ਼ਬਦ ਨਾਲ ਜੁੜਿਆ। ਸਤਿਗੁਰ ਨੇ ਆਖਿਆ ਜੰਗਲਾਂ ਵਿੱਚ ਕੁਛ ਨਹੀਂ ਪਿਆ, ਬਾਹਰ ਕੁਛ ਨਹੀਂ ਹੈ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਉਹ ਤਾਂ ਤੇਰੇ ਘਰ ਦੇ ਵਿੱਚ ਬੈਠਾ ਹੈ। ਕਿਹਨੇ ਸਮਝ ਦਿੱਤੀ? ਸਤਿਗੁਰੂ ਨੇ ਦਿੱਤੀ। ਜਿਸ ਤਰ੍ਹਾਂ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਦਾ, ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨਾ ਆਵੇ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ। ਇੱਕ ਦਿਨ ਤਾਂ ਆਉਣਾ ਹੀ ਪਏਗਾ। ਬਹੁਤ ਦੌੜ ਭੱਜ ਬੰਦਾ ਕਰ ਲਵੇ, ਇੱਧਰ ਵੀ ਚਲਾ ਉੱਧਰ ਵੀ ਚਲਾ ਗਿਆ, ਫਿਰ ਘਿਰ ਆਪਣੇ ਗ੍ਰਹਿ ਮੈਂ ਆਇਆ।
ਜੋ ਲੋੜੀਂਦਾ ਸੋਈ ਪਾਇਆ। ਜਿਹਦੀ ਭਾਲ ਕਰਦਾ ਸੀ ਨਾ, ਉਹ ਤਾਂ ਅੰਦਰ ਹੀ ਪ੍ਰਾਪਤ ਹੋ ਗਿਆ, ਗੁਰੂ ਦੀ ਕਿਰਪਾ ਨਾਲ ਮਿਲ ਗਿਆ। ਜਿੱਦਣ ਸਾਨੂੰ ਸਮਝ ਆ ਗਈ, ਮੈਂ ਹਮੇਸ਼ਾ ਬੇਨਤੀ ਕਰਦਾ ਕਿ ਸਾਡਾ ਜੀਵਨ ਬਾਣੀ ਦਾ ਉਪਦੇਸ਼ ਹੈ, ਸਾਡਾ ਜੀਵਨ ਬਾਣੀ ਹੈ। ਦੁਨੀਆ ਦਾ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ। ਸਭ ਕਹਿੰਦੇ ਭਾਈ ਤੈਨੂੰ ਪ੍ਰਾਪਤੀ ਹੋ ਜਾਏਗੀ ਜਿਹਦੇ ਵਾਸਤੇ ਤੂੰ ਸੰਸਾਰ ਦੇ ਵਿੱਚ ਆਇਆ। ਤੇ ਜਿੱਦਣ ਇਹ ਸਮਝ ਆ ਗਈ ਮੈਂ ਆਇਆ ਕਾਹਦੇ ਵਾਸਤੇ ਆ, ਰੋਜ਼ ਪੜ੍ਹਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਪੱਕੜੇ ਸਭ ਮੁੱਕਦੀ ਚੱਲੀ ਰੈਣ। ਜਿੱਦਣ ਸਮਝ ਆ ਗਈ ਕਿ ਉਹ ਬਾਹਰ ਨਹੀਂ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਉਹ ਬਾਹਰ ਨਹੀਂ ਹੈ, ਕਿਤੇ ਸੱਤਵੇਂ ਅਸਮਾਨ ਤੇ ਨਹੀਂ ਬੈਠਾ, ਕਿਸੇ ਅਸਥਾਨ ਤੇ ਨਹੀਂ ਬੈਠਾ, ਉਹ ਸਾਡੇ ਹਿਰਦੇ ਘਰ ਦੇ ਵਿੱਚ। ਸਭ ਕਹਿੰਦੇ ਫਿਰ ਘਿਰ ਆਪਣੇ ਗ੍ਰਹਿ ਮੈਂ ਆਇਆ, ਜੋ ਲੋੜੀਂਦਾ ਸੋਈ ਪਾਇਆ। ਜਿਹਦੀ ਮੈਂ ਭਾਲ ਕਰ ਰਿਹਾ ਸੀ ਉਹ ਮੈਨੂੰ ਅੰਦਰੋਂ ਪ੍ਰਾਪਤ ਹੋ ਗਿਆ। ਇਸ ਕਰਕੇ ਬਾਰ-ਬਾਰ ਗੁਰੂ ਸਾਹਿਬ ਕਹਿੰਦੇ ਆ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਫਿਰ ਘਿਰ ਆਪਣੇ ਗ੍ਰਹਿ ਮੈਂ ਆਇਆ, ਜੋ ਲੋੜੀਂਦਾ ਸੋਈ ਪਾਇਆ। ਜਿੱਦਣ ਉਹ ਪ੍ਰਾਪਤ ਹੋ ਗਿਆ ਨਾ, ਤ੍ਰਿਪਤ ਅਘਾਏ ਰਿਹਾ ਹੈ ਸੰਤੋ। ਫਿਰ ਲੋਕਾਂ ਨੂੰ ਵੀ ਦੱਸੇਗਾ, ਆਓ ਪ੍ਰਭੂ ਦੇ ਪਿਆਰਿਓ, ਮੈਂ ਹੁਣ ਰੱਜ ਗਿਆ ਹਾਂ, ਮੇਰੀ ਤ੍ਰਿਪਤੀ ਹੋ ਗਈ ਆ। ਤ੍ਰਿਪਤ ਅਘਾਏ ਰਿਹਾ ਹੈ ਸੰਤੋ, ਗੁਰ ਅਨੁਭਉ ਪੁਰਖ ਦਿਖਾਰਿਆ ਜੀਉ। ਗੁਰ ਦੇ ਰਾਰੇ ਨੂੰ ਸਿਹਾਰੀ ਹੈ। ਗੁਰੂ ਨੇ, ਗੁਰੂ ਦੇ ਰਾਹੀਂ ਗੁਰ ਅਨੁਭਉ, ਅਨੁਭਉ ਕਹਿੰਦੇ ਪ੍ਰਤੱਖ, ਉਹ ਪਰਮੇਸ਼ਰ ਦੇ ਦਰਸ਼ਨ ਕਰਾ ਦਿੱਤੇ। ਅਨੁਭਉ ਪੁਰਖ ਦਿਖਾਰਿਆ ਜੀਉ। ਕਿਉਂ ਨਹੀਂ ਦਿਖਦਾ? ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਤਾਂ ਮੈਂ ਫਿਰ ਬੇਨਤੀ ਕਰਦਾ ਕਿ ਜਿੱਦਣ ਤੱਕ ਅਸੀਂ ਆਪਣੇ ਆਪ ਨੂੰ ਬਦਲਣਾ ਨਹੀਂ ਚਾਹਾਂਗੇ, ਓਨੇ ਤੱਕ ਜੀਵਨ ਵਿੱਚ ਬਦਲਾਅ ਵੀ ਨਹੀਂ ਆਏ। ਜੇ ਮੈਂ ਨਵੇਂ ਕੱਪੜੇ ਪਾਉਣੇ ਆ ਤੇ ਮੈਨੂੰ ਪੁਰਾਣੇ ਲਾਹੁਣੇ ਪੈਣੇ ਆ। ਜੇ ਮੈਂ ਗੁਣ ਧਾਰਨ ਕਰਨੇ ਤੇ ਔਗਣਾਂ ਨੂੰ ਛੱਡਣਾ ਪਏਗਾ, ਤੇ ਤਾਂ ਹੀ ਕੁਝ ਪ੍ਰਾਪਤੀ ਹੋਏਗੀ। ਤੇ ਮੈਂ ਪਾਠ ਵੀ ਕਰ ਲਵਾਂ, ਮੈਂ ਪਾਪ ਵੀ ਕਰ ਲਾਂ, ਤੇ ਦੋਨੇ ਚੀਜ਼ਾਂ ਤਾਂ ਨਹੀਂ ਹੋ ਸਕਦੀ। ਸਤਿਗੁਰੂ ਕਹਿੰਦੇ ਭਾਈ ਤ੍ਰਿਪਤ ਅਘਾਏ ਰਿਹਾ ਹੈ ਸੰਤੋ, ਗੁਰ ਅਨੁਭਵ ਪੁਰਖ ਦਿਖਾਰਿਆ ਜੀਉ। ਜਿੱਦਣ ਉਹਨੇ ਪ੍ਰਤੱਖ ਪ੍ਰਭੂ ਅਕਾਲ ਪੁਰਖ ਦੇ ਦਰਸ਼ਨ ਕਰਾ ਦਿੱਤੇ ਨਾ ਸਾਧ ਸੰਗਤ ਜੀ, ਕਹਿੰਦੇ ਅਵਸਥਾ ਕੀ ਬਣ ਗਈ? ਆਪੇ ਰਾਜਨ ਆਪੇ ਲੋਗਾ। ਕਹਿੰਦੇ ਹੁਣ ਤਾਂ ਉਹ ਰਾਜਾ ਵੀ ਆਪ ਹੀ ਹੈ ਤੇ ਪਰਜਾ ਵੀ ਆਪ ਹੀ ਹੈ, ਉਹ ਤੋਂ ਬਿਨਾਂ ਹੈ ਕੁਛ ਨਹੀਂ। ਆਪੇ ਰਾਜਨ ਆਪੇ ਲੋਕਾ, ਆਪ ਨਿਰਵਾਣੀ ਆਪੇ ਭੋਗਾ। ਨਿਰਵਾਣ ਕਹਿੰਦੇ ਵਾਸ਼ਨਾ ਤੋਂ ਰਹਿਤ ਹੈ, ਉਹਨੂੰ ਕੋਈ ਲੋੜ ਨਹੀਂ ਹੈ, ਪਰ ਉਹੀ ਤਾਂ ਲੋਕਾਂ ਦੇ ਵਿੱਚ ਬੈਠਾ ਪਦਾਰਥਾਂ ਦੇ ਭੋਗ ਭੋਗ ਰਿਹਾ। ਸਮਝ ਆ ਗਈ ਕਿ ਰੱਬ ਹਰੇਕ ਜਗ੍ਹਾ ਪਰਮੇਸ਼ਰ ਹੀ ਵਸ ਰਿਹਾ। ਆਪ ਨਿਰਵਾਣੀ ਆਪੇ ਭੋਗਾ, ਆਪੇ ਤਖਤ ਬਹੇ ਸੱਚ ਨਿਆਈ। ਉਹ ਤਖਤ ਤੇ ਬੈਠਾ ਹੋਇਆ ਸੱਚਾ ਨਿਆਂ ਕਰਦਾ। ਇਹ ਗੱਲ ਜ਼ਰੂਰ ਹੈ, ਸੱਚ ਹੈ ਜੋ ਮੇਰਾ ਸਤਿਗੁਰੂ ਜੀ ਕਹਿੰਦੇ ਆ ਬਾਣੀ ਦੇ ਵਿੱਚ, ਦੁਨੀਆ ਦੇ ਵਿੱਚ ਨਿਆਂ ਨਹੀਂ ਹੋ ਸਕਦਾ। ਅਦਾਲਤਾਂ ਵਿਕ ਜਾਂਦੀਆਂ, ਜੱਜ ਵਿਕ ਜਾਂਦੇ ਆ, ਸੱਚਿਆਂ ਨੂੰ ਫਾਂਸੀ ਲੱਗ ਜਾਂਦੀ ਹੈ, ਝੂਠੇ ਘੁੰਮਦੇ ਫਿਰਦੇ, ਬਹੁਤ ਕੁਝ ਹੋ ਜਾਂਦਾ। ਪਰ ਉਹਦਾ ਜਿਹੜਾ ਨਿਆਂ ਹੈ ਨਾ ਸਾਧ ਸੰਗਤ ਜੀ, ਪੂਰਾ ਪੂਰਾ ਨਿਆਂ ਕਰੇ ਕਰਤਾ, ਉਹ ਪੂਰਾ ਨਿਆਂ ਕਰਦਾ, ਕਿਉਂਕਿ ਤਖਤ ਵੀ ਉਹਦਾ ਹੀ ਹੈ। ਆਪੇ ਤਖਤ ਬਹਿ ਸੱਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜਿਹੜੀਆਂ ਅਸੀਂ ਪੁਕਾਰਾਂ ਕਰਦੇ ਹਾਂ ਨਾ, ਗਿਲੇ ਕਰਦੇ ਹਾਂ, ਉਲਾਂਭੇ ਦਿੰਦੇ ਆ, ਉਹ ਸਾਰੇ ਖਤਮ ਹੋ ਜਾਂਦੇ ਆ। ਸਮਝ ਆ ਗਈ ਕਿ ਉਹ ਕਰਵਾ ਹੀ ਉਹ ਰਿਹਾ ਹੈ। ਕਰਨ ਕਰਾਵਣ ਕਰਨੇ ਹਾਰ, ਤੇ ਸਾਡੇ ਹੱਥ ਵਿੱਚ ਥੋੜਾ ਕੁਛ ਹੈ, ਉਹ ਸਭ ਕੁਝ ਉਹ ਕਰਾ ਰਿਹਾ, ਉਹ ਸਮਰੱਥਾ ਉਹਦੀ ਹੈ। ਹੁਣ ਲਈ ਕਈਆਂ ਦੇ ਨਾ ਦਿਮਾਗ ਹੋਰ ਪਾਸੇ ਚੱਲਦਾ ਹੁੰਦਾ ਵੀ ਜੇ ਅਸੀਂ ਗਲਤ ਕੰਮ ਕਰਦੇ ਵਾਹਿਗੁਰੂ ਕਰਾ ਰਿਹਾ ਨਾ। ਨਹੀਂ ਭਾਈ, ਇਹ ਸਾਡੀ ਮੱਤ ਹੈ। ਇਸ ਕਰਕੇ ਤੇ ਗੁਰੂ ਸਾਹਿਬ ਕਹਿੰਦੇ, ਗੁਰ ਕੀ ਮੱਤ ਤੂੰ ਲੈ ਇਆਣੇ ਭਗਤ ਬਿਨਾਂ ਬੋ ਡੂਬੇ ਸਿਆਣੇ। ਗਲਤ ਬੰਦਾ ਕੰਮ ਕਰਦਾ, ਚੋਰੀ ਕਰਦਾ, ਕਹਿੰਦੇ ਵਾਹਿਗੁਰੂ ਕਰਾ ਰਿਹਾ ਨਾ, ਵੀ ਸਾਰਾ ਕੁਝ ਵਾਹਿਗੁਰੂ ਕਰਾ ਰਿਹਾ। ਨਹੀਂ, ਇਹ ਸਾਡੇ ਮਨ ਦੇ ਵਿੱਚ ਫੁਰਨੇ ਉੱਠਦੇ ਆ। ਜਿਹੜਾ ਮਨ ਹੈ ਨਾ, ਇਹਦੇ ਵਿੱਚ ਫੁਰਨੇ ਉੱਠਦੇ ਆ। ਇਹ ਜਿਹੜੀ ਸਾਡੇ ਅੰਦਰੋਂ ਵਿਚਾਰ ਉੱਠਦੇ ਆ, ਇਹਦੀ ਫਾਈਲ ਜਿਹੜੀ ਉੱਪਰ ਜਾਂਦੀ ਮੱਤ ਦੇ ਕੋਲ। ਜਿਹੜੇ ਸੰਕਲਪ ਵਿਕਲਪ ਉੱਠਦੇ ਆ ਨਾ, ਇਹਦੀ ਮੱਤ ਦੇ ਕੋਲ ਜਾਂਦੀ ਫਾਈਲ। ਜੇ ਮੱਤ ਹੋਏਗੀ ਭੈੜੀ, ਜਿਹਦਾ ਉਦਾਹਰਨ ਬੰਦਾ ਕਹਿੰਦਾ ਸ਼ਰਾਬ ਪੀਣੀ ਹੈ, ਵੀ ਮੱਤ ਕਹੀ ਕਿਹੜਾ ਕੋਈ ਦੇਖ ਰਿਹਾ, ਤੇ ਫਿਰ ਬੰਦਾ ਸ਼ਰਾਬ ਪੀਏਗਾ। ਜੇ ਮੱਤ ਹੋਏਗੀ ਗੁਰੂ ਵਾਲੀ ਤੇ ਨਾਲੇ ਸਾਹਮਣੇ ਆ ਜਾਏਗੀ ਸਤਿਗੁਰ ਦਾ ਉਪਦੇਸ਼, ਜਿਤ ਪੀਤੇ ਮਤ ਦੂਰ ਹੋਏ ਵਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ। ਸਮਝ ਆ ਗਈ ਕਿ ਸਤਿਗੁਰੂ ਇਹ ਕਹਿੰਦੇ ਚੋਰੀ ਕਰਨੀ ਆ, ਮੱਤ ਇਦਾਂ ਦੀ ਹੈ, ਤੇ ਗੁਰੂ ਸਾਹਿਬ ਕਹਿੰਦੇ ਚੋਰ ਕੀ ਹਮ ਭਰੇ ਨਾ ਕੋਈ, ਚੋਰ ਕੀਆ ਚੰਗਾ ਕੀ ਹੋਏ। ਜੇ ਮੱਤ ਗੁਰੂ ਵਾਲੀ ਹੈ ਤੇ ਜੇ ਹੁਣ ਮਨ ਮਤ ਹੈ, ਤੇ ਇਸੇ ਕਰਕੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਕਿਉਂਕਿ ਮੱਤ ਦੇ ਵਿੱਚ ਉਹ ਹੈ। ਜਿੱਦਣ ਅਸੀਂ ਕਹਾਂਗੇ ਸਤਿਗੁਰੂ ਜੀ ਇਹ ਸਿੱਖਿਆ ਵੀ ਤੇਰੀ ਹੈ, ਇਹ ਮੱਤ ਵੀ ਤੇਰੀ ਹੈ, ਸਿੱਖ ਮੱਤ ਬਦ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਜੋ ਅਸੀਂ ਕਰ ਰਹੇ ਹਾਂ ਨਾ, ਚੰਗੇ ਕੰਮ ਕਰ ਰਹੇ ਹਾਂ, ਸਭ ਕੁਝ ਪਰਮੇਸ਼ਰ ਕਰਾਉਣ ਵਾਲਾ ਹੈ। ਕਰਨ ਕਰਾਵਣ ਕਰਨੇ ਜੋਗ, ਸਭ ਕੁਝ ਉਹ ਕਰਨ, ਕਰਨ ਕਰਾਵਣ ਆਪੇ ਆਪ। ਸਭ ਕਹਿੰਦੇ ਆਪੇ ਤਖਤ ਬਹੇ ਸੱਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਓ, ਜਿਹਾ ਡਿਠਾ ਮੈਂ ਤੇਹੋ ਕਿਹਾ। ਕਹਿੰਦੇ ਜਿੱਦਾਂ ਦਾ ਹੈ ਨਾ, ਤੇ ਮੈਂ ਦੱਸ ਦਿੱਤਾ ਕਿ ਪਰਮਾਤਮਾ ਇਦਾਂ ਮਿਲਣਾ, ਇਦਾਂ ਹੁੰਦਾ। ਗੁਰੂ ਸਾਹਿਬ ਦੀ ਬਾਣੀ ਵਿੱਚ ਬਖਸ਼ਿਸ਼ ਕਰਦੇ, ਜਿਹਾ ਡਿਠਾ ਮੈਂ ਤੇਹੋ ਕਿਹਾ, ਕਿਉਂਕਿ ਮਿਲਣਾ ਵੀ ਗੁਰੂ ਦੀ ਕਿਰਪਾ ਨਾਲ ਹੈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਿਲਣਾ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਤੇ ਮਿਲਾਉਂਦਾ ਕੌਣ ਆ? ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਜਿਹਾ ਡਿਠਾ ਮੈਂ ਤੇਹੋ ਕਿਹਾ। ਗੁਰੂ ਸਾਹਿਬ ਨੇ ਇੱਥੋਂ ਤੱਕ ਆਖਿਆ, ਕਹਿੰਦੇ ਮੈਂ ਜੋ ਬੋਲ ਰਿਹਾ ਨਾ, ਇਹ ਮੈਂ ਨਹੀਂ ਬੋਲ ਰਿਹਾ, ਉਹ ਬਣਾਉਣ ਵਾਲਾ ਵੀ ਪਰਮੇਸ਼ਰ ਹੈ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਓ ਜੀਓ, ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਹਾ ਡਿਠਾ ਮੈਂ ਤੇਹੋ ਕਿਹਾ, ਤਿਸ ਰਸ ਆਇਆ ਜਿਨ ਭੇਦ ਲਿਆ। ਤੁਸੀਂ ਬਾਣੀ ਪੜ੍ਹਦੇ ਹੋ, ਸੰਗਤ ਕਰਦੇ ਹੋ, ਰਸ ਤਾਂ ਉਹਨੂੰ ਆਏਗਾ ਨਾ ਸੰਗਤ ਕਰਨ ਦਾ, ਬਾਣੀ ਪੜ੍ਹਨ ਦਾ। ਜਿਹੜਾ ਪੜ੍ਹੇਗਾ, ਜਿਹੜਾ ਇਸ ਭੇਦ ਨੂੰ ਸਮਝੇਗਾ, ਤੇ ਫਿਰ ਕਹਿੰਦਾ ਕਿ ਕੀ ਕਰਨਾ ਗੁਰਦੁਆਰੇ ਜਾ ਕੇ, ਕੀ ਲੈਣਾ? ਕਿਉਂਕਿ ਸਾਨੂੰ ਰਸ ਜਿਹੜਾ ਨਾ ਹੋਰ ਪਾਸੇ ਆ ਗਏ। ਅਸੀਂ ਇੱਕ ਜੀਭ ਦਾ ਰਸ ਹੋ ਗਿਆ ਸਾਡੀ ਕੌਮ ਦੇ ਕੋਲ, ਇੱਕ ਹੋ ਗਿਆ ਕੰਨ ਦਾ ਰਸ।
ਦੋ ਚੀਜ਼ਾਂ ਦੇ ਰਸ ਹੈ। ਇੱਥੋਂ ਸਾਨੂੰ ਉੱਠਣਾ ਪਏਗਾ ਜੇ ਅਸੀਂ ਗੁਰੂ ਦਾ ਗਿਆਨ ਲੈਣਾ ਹੈ, ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰਨਾ। ਕਹਿੰਦੇ ਤਿਸ ਰਸ ਆਇਆ ਜਿਨ ਭੇਦ ਲੇਹਾ, ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ। ਕਹਿੰਦੇ ਲੀਨਤਾ ਹੋ ਜਾਏਗੀ ਜਿਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਭਿੰਨਤਾ ਖਤਮ ਹੋ ਜਾਏਗੀ। ਉਹ ਪਰਮੇਸ਼ਰ ਕਿਰਪਾ ਕਰਦਾ, ਅਸੀਂ ਤਾਂ ਅਰਦਾਸ ਕਰਨੀ ਹੈ, ਕਿਉਂਕਿ ਉਹ ਪਰਮੇਸ਼ਰ ਜਿਹੜਾ ਨਾ ਆ ਸਭ ਕੁਝ ਸੰਸਾਰ ਜਿਹੜਾ ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆ। ਤੁਸੀਂ ਪਾਣੀ ਜਿੱਥੇ ਮਰਜ਼ੀ ਸੱਟ ਦਿਓ, ਪਾਣੀ ਕਿੱਥੇ ਜਾਂਦਾ ਹੈ? ਥੱਲੇ ਜਾਏਗਾ। ਜੇ ਪਾਣੀ ਉੱਪਰ ਵੀ ਜਾਂਦਾ ਹੈ, ਉੱਪਰ ਘੁੰਮਦਾ ਵੀ ਸਪੇਸ ਦੇ ਵਿੱਚ, ਪਰ ਇੱਕ ਦਿਨ ਕਣੀਆਂ ਬਣ ਕੇ ਆਉਂਦਾ ਕਿੱਥੇ ਆ? ਧਰਤੀ ਤੇ ਇੱਕ ਦਿਨ ਆਉਂਦਾ, ਆਪਣੇ ਮੂਲ ਦੇ ਵਿੱਚ ਆਉਂਦਾ। ਤੁਸੀਂ ਅੱਗ ਹੈ, ਅੱਗ ਦੀ ਇੱਕ ਤੀਲੀ ਵੀ ਬਾਲੋਗੇ ਨਾ ਤੇ ਕਿੱਧਰ ਨੂੰ ਅੱਗ ਜਾਂਦੀ ਹੈ? ਅੱਗ ਕਿੱਧਰ ਜਾਂਦੀ? ਜਦੋਂ ਆਪਾਂ ਤੀਲੀ ਵੀ ਬਾਲਦੇ ਹਾਂ, ਅੱਗ ਉੱਪਰ ਨੂੰ ਜਾਂਦੀ ਹੈ। ਉਹਦਾ ਮੂਲ ਕਿੱਥੇ ਆ? ਉੱਪਰ, ਆਪਣੇ ਮੂਲ ਦੇ ਵੱਲ ਦੌੜਦੀ। ਇੱਕ ਮਿੱਟੀ ਦਾ ਕਿਣਕਾ ਵੀ ਜਿਹੜਾ ਹੈ, ਜਿੱਥੇ ਮਰਜ਼ੀ ਸੱਟ ਦਿਓ, ਉੱਪਰ ਨੂੰ ਨਹੀਂ ਜਾਏਗਾ। ਆਹ ਹਨੇਰੀਆਂ ਆਉਂਦੀਆਂ, ਕਿੰਨੀ ਮਿੱਟੀ ਉੱਡਦੀ ਹੈ, ਪਰ ਕਿੱਦਾਂ ਹੌਲੀ ਹੌਲੀ ਧਰਤੀ ਤੇ ਆ ਜਾਂਦੀ। ਤੇ ਜਿੱਦਣ ਸਾਨੂੰ ਸਮਝ ਆ ਗਈ ਕਿ ਅਸੀਂ ਮੂਲ ਸਾਡਾ ਕੀ ਹੈ, ਜਿਹਨੂੰ ਅਸੀਂ ਸਤਿਗੁਰ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਕਾਹਦੇ ਪਿੱਛੇ ਜਾ ਰਿਹਾ? ਕਹਿੰਦੇ ਅੱਗੇ ਨੂੰ ਜਾ, ਉਹਦੇ ਨਾਲ ਮਿਲਣਾ ਹੈ, ਉਹਦੇ ਨਾਲ ਦੌੜ, ਉਹਦੇ ਵੱਲ ਜਾ, ਕਿੰਨੀ ਦੂਰ ਦੂਰ ਰਹੇਗਾ, ਇੱਕ ਦਿਨ ਆਉਣਾ ਪਏਗਾ। ਤੇ ਗੁਰੂ ਸਾਹਿਬ ਕਹਿੰਦੇ ਭਾਈ ਜੋਤੀ ਜੋਤ ਮਿਲੀ ਸੁਖ ਪਾਇਆ। ਜਿੱਦਣ ਇੱਕ ਮਿੱਕ ਹੋਏਗਾ ਨਾ, ਜੋਤੀ ਜੋਤ ਮਿਲੀ ਸੁਖ ਪਾਇਆ, ਸਮਝ ਆਏਗੀ। ਜਨ ਨਾਨਕ ਇੱਕ ਪਸਾਰਿਆ ਜੀਓ, ਇੱਕ ਦਾ ਪਸਾਰਾ ਹੈ, ਹੋਰ ਕੋਈ ਵੀ ਨਹੀਂ ਹੈ। ਉਹ ਸਭ ਕੁਝ ਉਹੀ ਹੈ, ਉਸ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਤੇ ਜਦੋਂ ਫਿਰ ਇਹ ਗੱਲ ਆ ਗਈ ਤੇ ਅਨਹਦ ਵਾਜੇ ਸਹਿਜ ਸੁਹੇਲਾ, ਸ਼ਬਦ ਆਨੰਦ ਕਰੇ ਸਦ ਕੇਲਾ, ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਗੁਰੂ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।